Ashu ਨੇ ਚੋਣਾਂ ਦੇ ਨਤੀਜੇ ਆਉਣ ਤੋਂ ਕੁਝ ਹੀ ਸਮੇਂ ਬਾਅਦ ਅਸਤੀਫਾ ਦੇ ਦਿੱਤਾ, ਕਿਉਂਕਿ ਅੱਜ ਚੋਣਾਂ ਦੇ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਇੱਕ ਪੋਸਟ ਕਹਿੰਦੇ ਅਮਰਿੰਦਰ ਸਿੰਘ raja warring ਹਰਾਂ ਨੇ ਸਾਂਝੀ ਕੀਤੀ, ਉਹ ਪੋਸਟ ਸਾਂਝੀ ਕਰਨ ਦੇ ਨਾਲ ਹੀ ਡਿਲੀਟ ਕਰ ਦਿੱਤੀ ਗਈ, ਕੁਝ ਹੀ ਪਲਾਂ ਦੇ ਵਿੱਚ ਉਹ ਡਿਲੀਟ ਕਰ ਦਿੱਤੀ ਗਈ। ਕਿ Ashu ਹਰਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਕਿ ਵੜਿੰਗ ਤੇ ਬਾਜਵਾ ਉਹਨਾਂ ਦੇ ਲਈ ਕੈਂਪੇਨ ਨਹੀਂ ਕੀਤੀ, ਤੇ Ashu ਸਾਹਿਬ ਚਾਹੁੰਦੇ ਵੀ ਨਹੀਂ ਸੀ ਕਿ ਵੜਿੰਗ ਤੇ ਬਾਜਵਾ ਸਾਹਿਬ ਉਹਨਾਂ ਵਾਸਤੇ ਕੈਂਪੇਨ ਕਰਨ ਵੀ। ਇੱਕ ਹੰਕਾਰ ਭਰਿਆ ਲਹਿਜਾ ਤਾਂ Ashu ਸਾਹਿਬ ਦਾ ਸੀਗਾ ਕਾਫੀ, ਇੱਕ ਹੁੰਦਾ ਕੌਨਫੀਡੈਂਸ ਨਹੀਂ, ਓਵਰ ਕੌਨਫੀਡੈਂਟ ਹੋ ਗਏ ਸੀ ਉਹ ਕਿ ਮੈਂ ਤਾਂ ਜਿੱਤ ਹੀ ਜਾਣਾ, ਤਾਂ ਮੈਨੂੰ ਸ਼ਾਇਦ ਕਿਸੇ ਹੋਰ ਦੇ ਪ੍ਰਚਾਰ ਦੀ ਲੋੜ ਹੈ ਨਹੀਂ ਗੀ। ਇਹ ਵੀ ਹੋ ਸਕਦਾ ਹੈ ਕਿ ਵੜਿੰਗ ਸਾਹਿਬ ਨੇ ਕੋਈ ਅਜਿਹੀ ਗੱਲ ਹੋਰ ਕਹਿ ਦਿੱਤੀ ਹੋਵੇ ਜਿਹੜੀ Ashu ਸਾਹਿਬ ਨੂੰ ਬਹੁਤ ਜ਼ਿਆਦਾ ਹੀ ਬੁਰੀ ਲੱਗੀ ਹੋਵੇ।
Bharat Bhushan Ashu ਜੋ ਕਿ ravneet bittu ਕੇਂਦਰੀ ਮੰਤਰੀ ਦੇ ਬੜੇ ਕਰੀਬੀ ਨੇ, ਬੜਾ ਸਾਥ ਰਿਹਾ ਦੋਵਾਂ ਦਾ, ਲੱਗਦਾ ਤੁਹਾਨੂੰ ਵੀ Bharat Bhushan Ashu Bhajpa ਜਾ ਸਕਦੇ ਨੇ?
ਰੁੱਸਿਆਂ ਨੂੰ ਮਨਾਉਣਾ ਪੈਣਾ ਹੈ ਜੇ 2027 ਚ ਵਾਪਸੀ ਕਰਨੀ ਹੈ, ਨਹੀਂ ਤਾਂ ਫਿਰ ਇਸੇ ਤਰ੍ਹਾਂ ਹੀ ਲੀਡਰ ਰੁੱਸ ਰੁੱਸ ਕੇ ਜਾਣਗੇ, ਦੂਸਰੀਆਂ ਪਾਰਟੀਆਂ ਨੂੰ ਬਲ ਮਿਲੇਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 Channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਲੁਧਿਆਣਾ ਦੀਆਂ ਚੋਣਾਂ ਹੋਈਆਂ ਸੀ ਤੇ Congress ਪਾਰਟੀ ਦੂਜੇ ਨੰਬਰ ਤੇ ਰਹੀ ਹੈ। Congress ਦੇ ਉਮੀਦਵਾਰ ਨੇ ਜੀ Bharat Bhushan Ashu, ਜੋ ਕਿ ਸਾਬਕਾ ਮੰਤਰੀ ਵੀ ਨੇ, ਉਹਨਾਂ ਵੱਲੋਂ ਆਪਣੇ ਕਾਰਜਕਾਰੀ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ Congress ਦੇ ਵਿੱਚ ਕਾਫੀ ਕਲੇਸ਼ ਖੜਾ ਹੋਇਆ ਸੀ ਤੇ Bharat Bhushan Ashu ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀਗਾ। ਹਾਲਾਂਕਿ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆਈਆਂ ਵੀ ਚੋਣ ਪ੍ਰਚਾਰ ਦੇ ਦੌਰਾਨ Ashu ਵੱਲੋਂ ਹਾਈ ਕਮਾਂਡ ਕੋਲ ਗੱਲ ਰੱਖੀ ਗਈ ਸੀ ਵੀ ਚੋਣ ਪ੍ਰਚਾਰ ਰਾਣਾ ਗੁਰਜੀਤ ਹੋ ਗਏ, ਚਰਨਜੀਤ ਸਿੰਘ ਚੰਨੀ ਹੋ ਗਏ, ਪ੍ਰਗਟ ਸਿੰਘ ਹੋਣੀ ਕਰਨਗੇ, raja warring ਹੋਣੀ ਪ੍ਰਚਾਰ ਨਹੀਂ ਕਰਨਗੇ। ਇਹ ਸਾਰੀਆਂ ਗੱਲਾਂ ਸੀਗੀਆਂ। ਪਰ ਇੱਕ ਵੱਡਾ ਸਵਾਲ ਹੈ ਜੋ Bharat Bhushan Ashu ਵੱਲੋਂ ਹਾਰ ਤੋਂ ਬਾਅਦ ਇੱਕ ਵੱਡਾ ਧਮਾਕਾ ਕੀਤਾ ਗਿਆ, ਕਿ Bharat Bhushan Ashu Bhajpa ਜਾ ਰਹੇ ਨੇ? ਇਹ ਸਾਰੀ ਗੱਲਾਂ ਜਵਾਬ ਲਵਾਂਗੇ ਮੇਰੇ ਸਹਿਯੋਗੀ ਨੇ ਸਿਮਰਨਜੀਤ ਕੌਰ ਗਿੱਲ। ਗਿੱਲ, ਕਿਵੇਂ ਦੇਖਦੇ ਹੋ Bharat Bhushan Ashu ਵੱਲੋਂ ਜੋ ਅਸਤੀਫਾ ਦਿੱਤਾ ਗਿਆ ਜੀ?
ਜੀ ਬਲਵਿੰਦਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ Bharat Bhushan Ashu ਨੇ ਚੋਣਾਂ ਦੇ ਨਤੀਜੇ ਆਉਣ ਤੋਂ ਕੁਝ ਹੀ ਸਮੇਂ ਬਾਅਦ ਅਸਤੀਫਾ ਦੇ ਦਿੱਤਾ। ਵੱਡੀ ਗੱਲ ਹੈ ਇਹ, ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੇ ਅਸਤੀਫਾ ਦਿੱਤਾ ਹੈ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ। ਪਾਰਟੀ ਦੇ ਵਿੱਚ ਜਿੱਥੇ ਪ੍ਰਧਾਨ ਸੀਗੇ ਅਮਰਿੰਦਰ ਸਿੰਘ raja warring, ਉੱਥੇ ਹੀ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਨਿਭਾ ਰਹੇ ਸੀਗੇ ਲੰਬੇ ਸਮੇਂ ਤੋਂ Bharat Bhushan Ashu. ਸੋ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਉਹਨਾਂ ਨੇ ਅਸਤੀਫਾ ਇਸ ਕਰਕੇ ਵੀ ਦਿੱਤਾ ਕਿਉਂਕਿ ਅੱਜ ਚੋਣਾਂ ਦੇ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਤੁਸੀਂ ਵੇਖੋ ਨਾ ਕਿ 10,637 ਵੋਟਾਂ ਦੇ ਫਰਕ ਦੇ ਨਾਲ ਸੰਜੀਵ ਅਰੋੜਾ ਹਰਾਂ ਨੇ Bharat Bhushan Ashu ਨੂੰ ਹਰਾ ਦਿੱਤਾ।
ਜੀ
ਸੰਜੀਵ ਅਰੋੜਾ ਹਰੀ ਜਿਹੜੇ ਨੇ ਐਮਪੀ ਰਹਿ ਚੁੱਕੇ ਨੇ, ਪਰ ਪਹਿਲੀ ਵਾਰ ਐਮਐਲਏ ਦੀ ਇਲੈਕਸ਼ਨ ਉਹਨਾਂ ਦੇ ਵੱਲੋਂ ਲੜੀ ਜਾ ਰਹੀ ਸੀਗੀ। ਸੋ ਇਸ ਹੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਉਸ ਸ਼ਖਸ ਨੂੰ ਹਰਾ ਦਿੱਤਾ, Ashu ਸਾਹਿਬ ਨੂੰ ਹਰਾ ਦਿੱਤਾ। Ashu ਸਾਹਿਬ ਉੱਥੋਂ ਦੋ ਵਾਰ ਐਮਐਲਏ ਰਹਿ ਚੁੱਕੇ ਨੇ ਲੁਧਿਆਣਾ ਪੱਛਮੀ ਤੋਂ ਆਲਰੇਡੀ, ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਉਹ ਕੈਪਟਨ ਅਮਰਿੰਦਰ ਸਰਕਾਰ ਦੇ ਵੇਲੇ।
ਜੀ
ਸੋ ਇੱਦਾਂ ਦੇ ਇੱਕ ਕੈਂਡੀਡੇਟ ਨੂੰ ਸਟਰੋਂਗ ਕੈਂਡੀਡੇਟ ਮੰਨੇ ਜਾਂਦੇ ਸੀ। ਲੱਗਿਆ ਸੀ ਕਿ ਬੜੀ ਕਾਂਟੇਦਾਰ ਟੱਕਰ ਦੋਵਾਂ ਦੇ ਵਿੱਚ ਹੋਊਗੀ, ਪਰ ਬੜੀ ਹੀ ਆਸਾਨੀ ਦੇ ਨਾਲ ਸੰਜੀਵ ਅਰੋੜਾ ਹਰਾਂ ਨੇ ਜਦੋਂ ਹਰਾਇਆ ਤੇ ਫਿਰ ਬਾਅਦ ਦੇ ਵਿੱਚ ਇੱਕ ਪੋਸਟ ਕਹਿੰਦੇ ਅਮਰਿੰਦਰ ਸਿੰਘ raja warring ਹਰਾਂ ਨੇ ਸਾਂਝੀ ਕੀਤੀ, ਉਹ ਪੋਸਟ ਸਾਂਝੀ ਕਰਨ ਦੇ ਨਾਲ ਹੀ ਡਿਲੀਟ ਕਰ ਦਿੱਤੀ ਗਈ, ਕੁਝ ਹੀ ਪਲਾਂ ਦੇ ਵਿੱਚ ਉਹ ਡਿਲੀਟ ਕਰ ਦਿੱਤੀ ਗਈ, ਪਰ ਉਹ ਵਾਇਰਲ ਜ਼ਰੂਰ ਸੋਸ਼ਲ ਮੀਡੀਆ ਤੇ ਹੋ ਗਈ ਸੀਗੀ। ਉਸ ਦੀਆਂ ਚਰਚਾਵਾਂ ਜ਼ਰੂਰ ਸੋਸ਼ਲ ਮੀਡੀਆ ਤੇ ਪਹੁੰਚ ਗਈਆਂ ਸੀ ਕਿ ਭਾਈ ਇਸ ਤਰ੍ਹਾਂ ਦੀ ਕੋਈ ਪੋਸਟ raja warring ਸਾਹਿਬ ਨੇ ਆਪੱਤੀਜਨਕ ਪਾਈ ਹੋਈ ਹੈ। ਆਸ਼ੂ ਸਾਹਿਬ ਦੇ ਕੰਨਾਂ ਤੱਕ ਜਦੋਂ ਖਬਰ ਪਹੁੰਚੀ ਤਾਂ ਉਹਨਾਂ ਨੇ ਫਿਰ ਤਤਕਾਲ ਪ੍ਰਭਾਵ ਦੇ ਨਾਲ ਆਪਣੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ।
ਜੀ।
ਹੁਣ ਜਿਹਨੂੰ ਵੇਖਿਆ ਜਾਈਏ ਤਾਂ ਕਹਿੰਦੇ ਕਿ ਆਸ਼ੂ ਹਰਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਕਿ ਵੜਿੰਗ ਤੇ ਬਾਜਵਾ ਉਹਨਾਂ ਦੇ ਲਈ ਕੈਂਪੇਨ ਨਹੀਂ ਕੀਤੀ ਤੇ ਆਸ਼ੂ ਸਾਹਿਬ ਚਾਹੁੰਦੇ ਵੀ ਨਹੀਂ ਸੀ ਕਿ ਵੜਿੰਗ ਤੇ ਬਾਜਵਾ ਸਾਹਿਬ ਉਹਨਾਂ ਵਾਸਤੇ ਕੈਂਪੇਨ ਕਰਨ ਵੀ। ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਹਾਈ ਕਮਾਂਡ ਨੂੰ ਇਹ ਉਹਨਾਂ ਨੇ ਜ਼ਿਕਰ ਕੀਤਾ ਸੀ। ਹੁਣ ਆਸ਼ੂ ਸਾਹਿਬ ਦੀ ਕੈਂਪੇਨ ਦੇ ਵਿੱਚ ਪਹੁੰਚੇ ਕੌਣ ਨੇ? ਰਾਣਾ ਗੁਰਜੀਤ ਪਹੁੰਚੇ ਨੇ, ਠੀਕ ਹੈ, ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨਾਲ ਕਾਫੀ ਹੱਦ ਤੱਕ ਨਜ਼ਰ ਆਏ ਨੇ, ਠੀਕ ਹੈ, ਪਰ ਇਸ ਦੇ ਬਾਵਜੂਦ ਵੀ ਕਹਿੰਦੇ ਕਿ ਇੱਕ ਹੰਕਾਰ ਭਰਿਆ ਲਹਿਜਾ ਤਾਂ ਆਸ਼ੂ ਸਾਹਿਬ ਦਾ ਸੀਗਾ ਕਾਫੀ, ਇੱਕ ਹੁੰਦਾ ਕੌਨਫੀਡੈਂਸ ਨਹੀਂ, ਓਵਰ ਕੌਨਫੀਡੈਂਟ ਹੋ ਗਏ ਸੀ ਉਹ ਕਿ ਮੈਂ ਤਾਂ ਜਿੱਤ ਹੀ ਜਾਣਾ, ਤਾਂ ਮੈਨੂੰ ਸ਼ਾਇਦ ਕਿਸੇ ਹੋਰ ਦੇ ਪ੍ਰਚਾਰ ਦੀ ਲੋੜ ਹੈ ਨਹੀਂ ਗੀ।
ਜੀ।
ਜਦੋਂ ਜਦੋਂ raja warring ਹਰਾਂ ਤੋਂ ਇਹ ਚੀਜ਼ ਪੁੱਛੀ ਗਈ ਹੈ ਕਿ ਭਾਈ ਤੁਹਾਡੀਆਂ ਦੂਰੀਆਂ ਨੇ bharat bhushan ashu ਹਰਾਂ ਦੇ ਨਾਲ, ਤਾਂ ਵੜਿੰਗ ਸਾਹਿਬ ਨੇ ਹੀ ਆਖਿਆ ਕਿ ਨਹੀਂ, ਦੂਰੀਆਂ ਨਹੀਂ ਹੈ, ਅਸੀਂ ਬਸ ਕੈਂਪੇਨਸ ਅਲੱਗ-ਅਲੱਗ ਇਸ ਕਰਕੇ ਕਰ ਰਹੇ ਹਾਂ ਤਾਂ ਜੋ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ, ਇਸ ਕਰਕੇ ਅਲੱਗ-ਅਲੱਗ ਕੈਂਪੇਨਸ ਕੀਤੀਆਂ ਜਾ ਰਹੀਆਂ ਨੇ, ਪਰ ਇਹ ਕੋਈ ਫੁੱਟ ਨਹੀਂ ਹੈਗੀ।
ਜੀ।
ਪਰ ਅੱਜ ਜਿਹੜਾ ਅਸਤੀਫਾ ਆਇਆ, ਔਰ ਤੁਸੀਂ ਵੇਖੋ ਜਦੋਂ ਚੋਣਾਂ ਹਾਰ ਗਏ ਸੀਗੇ bharat bhushan ashu, ਰਿਜ਼ਲਟ ਡਿਕਲੇਅਰ ਹੋ ਗਿਆ ਸੀ, ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ, ਉਦੋਂ ਵੀ ਆਸ਼ੂ ਸਾਹਿਬ ਨੇ ਜ਼ਿਕਰ ਕੀਤਾ ਸੀ, ਕਹਿੰਦੇ ਕਿ ਇਹ ਜਿਹੜੀ ਹਾਰ ਦੀ ਜ਼ਿੰਮੇਵਾਰੀ ਹੈ ਸਾਰੀ ਮੈਂ ਆਪਦੇ ਸਿਰ ਤੇ ਲੈਣਾ ਵਾ, ਕਿ ਪਾਰਟੀ ਹਾਈ ਕਮਾਂਡ ਜਿਹੜੀ ਸੀਗੀ ਉਹ ਮੇਰੇ ਨਾਲ ਸੀਗੀ, ਬਸ ਮੈਂ ਹੀ ਦੂਰ ਸੀਗਾ, ਸਾਰੀ ਜ਼ਿੰਮੇਵਾਰੀ ਮੇਰੀ ਹੈ, ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਗਾ।
ਜੀ।
ਇਹ ਜਿਹੜੇ ਅੱਜ ਦੇ ਨਤੀਜੇ ਆਏ ਨੇ, ਸੋ ਉਹਨਾਂ ਹੀ ਚੋਣ ਨਤੀਜਿਆਂ ਨੂੰ ਵੇਖਦਿਆਂ ਹੋਇਆਂ ਕਹਿੰਦੇ ਕਿ ਇਹ ਇੱਕ ਪਾਸੜ ਚੋਣ ਸੀਗੀ ਜਿਹੜੀ ਇਹਨੂੰ ਅਸੀਂ ਨਹੀਂ ਹੋਣ ਦੇ ਸਕਦੇ ਸੀਗੇ, ਪਰ ਫਿਰ ਵੀ ਸਰਕਾਰ ਨੂੰ ਸਖਤ ਅਸੀਂ ਕਹਿੰਦੇ ਟੱਕਰ ਦੇ ਦਿੱਤੀ, ਪਰ ਫਿਰ ਵੀ ਅਸੀਂ ਚੋਣਾਂ ਹਾਰ ਗਏ। ਕਹਿੰਦੇ ਜਿਹੜੀਆਂ ਵੀ ਕਾਰਨ ਨੇ ਚੋਣਾਂ ਦੇ ਉਹ ਅਸੀਂ ਆਤਮ ਮੰਥਨ ਕਰਾਂਗੇ, ਸਾਨੂੰ ਪਤਾ ਲੱਗੂਗਾ, ਮੀਡੀਆ ਤੱਕ ਵੀ ਜ਼ਰੂਰ ਪਹੁੰਚ ਜਾਣਗੇ। ਪਰ ਜੇ ਆਪਾਂ raja warring ਦੀ ਸੁਣੀਏ ਤਾਂ ਉਹ ਕਹਿੰਦੇ ਨੇ ਕਿ ਇਹ ਜਿਹੜੀ ਅੱਜ ਸਾਨੂੰ ਹਾਰ ਮਿਲੀ ਹੈ ਇਹਦਾ ਮੈਂ ਜ਼ਿੰਮਾ ਚੁੱਕਦਾ, ਇਹਦੇ ਲਈ ਮੈਂ ਹੀ ਰਿਸਪੌਂਸਿਬਲ ਸੀਗਾ। ਟਵੀਟ ਕਰਕੇ ਵੀ ਉਹਨਾਂ ਨੇ ਆਖਿਆ, ਕਹਿੰਦੇ ਕਿ ਜਿਹੜੇ ਸਾਡੇ ਵਰਕਰ ਨੇ ਲੁਧਿਆਣਾ ਪੱਛਮੀ ਦੇ, ਉਹਨਾਂ ਨੂੰ ਤਾਂ ਮੈਂ ਐਪਰੀਸ਼ੀਏਟ ਕਰਦਾ ਵਾਂ, ਉਹਨਾਂ ਦੀ ਵੀ ਪ੍ਰਸ਼ੰਸਾ ਕਰਦਾ, ਮੈਂ ਖੁਸ਼ ਵੀ ਹਾਂ ਕਿ ਵੀ ਉਹਨਾਂ ਨੇ ਪੂਰੀ ਹਨਾ ਲੜਾਈ ਲੜਨ ਦੇ ਵਿੱਚ ਸਾਡੀ ਹੈਲਪ ਕੀਤੀ ਹੈ, ਸਰਕਾਰੀ ਮਸ਼ੀਨਰੀ ਦੇ ਵਿਰੁੱਧ ਲੜਾਈ ਜਿਹੜੀ ਲੜੀ ਹੈ ਉਹਨਾਂ ਨੇ ਡਟ ਕੇ ਲੜੀ ਹੈ।
ਜੀ।
ਕਹਿੰਦੇ ਫਿਰ ਵੀ ਚਲੋ ਬਾਈ ਇਲੈਕਸ਼ਨ ਸੀਗੀ ਔਰ ਸਾਡੀ ਲੜਾਈ ਜਾਰੀ ਹੈ, ਇਹ ਨਹੀਂ ਮੰਨ ਸਕਦੇ ਕਿ 2027 ਵਾਸਤੇ ਇੱਕ ਕਨਕਲੂਜਨ ਹੈ। ਦੇਖੋ ਇਹ ਗੱਲ ਤਾਂ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਕਿ ਬਾਈ ਇਲੈਕਸ਼ਨ ਸੀ, ਬਾਈ ਇਲੈਕਸ਼ਨ ਦੇ ਵਿੱਚ ਹੁੰਦਾ ਸਰਕਾਰ ਦਾ ਪ੍ਰਭਾਵ ਪੈਂਦਾ, ਸਰਕਾਰ ਆਪਣੇ ਤੰਤਰ ਦਾ ਇਸਤੇਮਾਲ ਜ਼ਰੂਰ ਕਰਦੀ ਹੁੰਦੀ ਹੈ ਤੇ ਨਤੀਜੇ ਪ੍ਰਭਾਵਿਤ ਹੁੰਦੇ ਹੁੰਦੇ ਨੇ ਜ਼ਰੂਰ, ਸਰਕਾਰ ਦੇ ਪੱਖ 'ਚ ਜਾਂਦੇ ਨੇ। ਵੜਿੰਗ ਸਾਹਿਬ ਵੀ ਕਹਿ ਚੁੱਕੇ ਨੇ ਕਿ ਅਸੀਂ ਜ਼ਰੂਰ ਆਤਮ ਮੰਥਨ ਕਰਾਂਗੇ, ਆਤਮ ਨਿਰੀਖਣ ਕਰਾਂਗੇ ਕਿ ਭਾਈ ਸਾਡੇ ਤੋਂ ਕਮੀ ਕਿੱਥੇ ਰਹਿ ਗਈ।
ਇਹ ਜਿਹੜਾ ਆਪਸੀ ਖਿੱਚੋਤਾਣ ਹੈ ਇਸ ਵੇਲੇ Congress ਦਾ, ਆਪਸੀ ਕਲੇਸ਼, ਉਹ ਇੰਨਾ ਜ਼ਿਆਦਾ ਵੱਧ ਗਿਆ ਕਿ ਵੜਿੰਗ ਸਾਹਿਬ ਦੀ ਇੱਕ ਪੋਸਟ ਜਿਹੜੀ ਕਿ ਆਸ਼ੂ ਸਾਹਿਬ ਤੱਕ ਪਹੁੰਚੀ, ਭਾਵੇਂ ਵੜਿੰਗ ਸਾਹਿਬ ਨੇ ਉਹ ਨਾਲ ਦੀ ਨਾਲ ਡਿਲੀਟ ਕਰ ਦਿੱਤੀ, ਪਰ ਉਹਦੇ ਉੱਤੇ ਜ਼ਰੂਰ ਆਪਣਾ ਰਿਐਕਸ਼ਨ ਦਿਖਾਇਆ ਆਸ਼ੂ ਸਾਹਿਬ ਨੇ ਤੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹੁਣ ਇਹ ਵੀ ਕਿਆਸਰਾਈਆਂ ਨੇ ਕਿ ਸ਼ਾਇਦ ਉਸ ਪੋਸਟ ਦੇ ਵਿੱਚ ਕਹਿ ਦਿੱਤਾ ਹੋਵੇ ਵੜਿੰਗ ਸਾਹਿਬ ਨੇ ਕਿ ਆਸ਼ੂ ਸਾਹਿਬ ਜ਼ਿੰਮੇਵਾਰੀ ਲੈਣ ਤੇ ਅਹੁਦੇ ਤੋਂ ਅਸਤੀਫਾ ਦੇਣ। ਇਹ ਵੀ ਹੋ ਸਕਦਾ ਹੈ ਕਿ ਵੜਿੰਗ ਸਾਹਿਬ ਨੇ ਕੋਈ ਅਜਿਹੀ ਗੱਲ ਹੋਰ ਕਹਿ ਦਿੱਤੀ ਹੋਵੇ ਜਿਹੜੀ ਆਸ਼ੂ ਸਾਹਿਬ ਨੂੰ ਬਹੁਤ ਜ਼ਿਆਦਾ ਹੀ ਬੁਰੀ ਲੱਗੀ ਹੋਵੇ। ਸੋ ਇਹ ਕਿਆਸਰਾਈਆਂ ਨੇ ਬਲਵਿੰਦਰ, ਹੁਣ ਕਿਉਂਕਿ ਪੋਸਟ ਡਿਲੀਟ ਹੋ ਚੁੱਕੀ ਹੈ, ਕਿਸੇ ਨੂੰ ਪਤਾ ਨਹੀਂ ਉਸ ਪੋਸਟ ਦੇ ਵਿੱਚ ਲਿਖਿਆ ਕੀ ਗਿਆ ਸੀ, ਪਰ ਇੰਨਾ ਜ਼ਰੂਰ ਪਤਾ ਕਿ ਆਸ਼ੂ ਸਾਹਿਬ ਤੱਕ ਉਹ ਗੱਲ ਪਹੁੰਚ ਗਈ ਸੀ ਤੇ ਉਹਨਾਂ ਨੇ ਤੁਰੰਤ ਪ੍ਰਭਾਵ ਦੇ ਨਾਲ ਅਸਤੀਫਾ ਜਿਹੜਾ ਉਹ ਦੇ ਦਿੱਤਾ। ਜੀ।
ਜੀ, ਸੋ ਸਿਮਰਨ, ਅਸਤੀਫੇ ਤੋਂ ਬਾਅਦ ਤੁਹਾਨੂੰ ਕੀ ਲੱਗਦਾ, ਲਗਾਤਾਰ ਦਲ ਬਦਲੀਆਂ ਦਾ ਜ਼ੋਰ ਰਹਿੰਦਾ ਹੀ ਹੈ, ਭਾਜਪਾ ਵੱਲੋਂ ਤੀਜੇ ਸਥਾਨ ਤੇ ਆ ਗਿਆ Bharat Bhushan Ashu, ਜੋ ਕਿ ravneet bittu ਕੇਂਦਰੀ ਮੰਤਰੀ ਦੇ ਬੜੇ ਕਰੀਬੀ ਨੇ, ਬੜਾ ਸਾਥ ਰਿਹਾ ਦੋਵਾਂ ਦਾ, ਲੱਗਦਾ ਤੁਹਾਨੂੰ ਵੀ Bharat Bhushan Ashu ਭਾਜਪਾ ਜਾ ਸਕਦੇ ਨੇ?
ਬਿਲਕੁਲ ਬਲਵਿੰਦਰ, ਸਿਆਸਤ ਹੈ ਇਹ, ਸੱਤਾ ਦੇ ਵਿੱਚ, ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ, Politics ਦੇ ਵਿੱਚ ਕੁਝ ਵੀ ਪੋਸੀਬਲ ਹੁੰਦਾ। ਤੁਹਾਨੂੰ ਇਹ ਨਹੀਂ ਪਤਾ ਕਿ ਅੱਜ ਜਿਹੜਾ ਲੀਡਰ ਤੁਹਾਡੇ ਨਾਲ ਬੈਠਾ ਹੈ, ਤੁਹਾਡੇ ਨਾਲ ਬੈਠਾ ਪ੍ਰੈਸ ਕਾਨਫਰੰਸ ਕਰ ਰਿਹਾ ਹੈ, ਤੁਸੀਂ ਉਹਨੂੰ ਬਹੁਤ ਵੱਡੇ ਅਹੁਦੇ ਦੇ ਉੱਤੇ ਬਿਠਾਇਆ ਹੋਇਆ ਹੈ, ਕੱਲ੍ਹ ਨੂੰ ਉਹ ਸਵੇਰ ਉੱਠਦਿਆਂ ਸਾਰ ਹੀ ਕਹਿ ਦੇਵੇ ਮੈਂ ਤਾਂ ਦੂਜੀ ਪਾਰਟੀ ਚੱਲਿਆ। ਆਪਾਂ ਇਹ ਦੇਖ ਚੁੱਕੇ ਹਾਂ ਲੁਧਿਆਣਾ, ਮਾਫ਼ ਕਰਨਾ, ਜਲੰਧਰ ਪੱਛਮੀ ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀ ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਬੀਬੀ ਜਿਹੜੀ ਸੀਗੀ ਉਹ ਪਹਿਲਾਂ ਉਹਨਾਂ ਨੇ ਪਾਰਟੀ ਛੱਡ ਦਿੱਤੀ, ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਘੰਟੇ ਬਾਅਦ ਹੀ ਉਹਨਾਂ ਨੇ ਘਰ ਵਾਪਸੀ ਕਰ ਲਈ, ਵਾਪਸ ਆ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ। ਸੋ ਇਹ ਦਲ ਬਦਲੀਆਂ ਪਹਿਲਾਂ ਵੀ ਵੇਖੀਆਂ ਨੇ। ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ravneet bittu ਕਰੀਬੀ ਨੇ, ਬਿਲਕੁਲ ravneet bittu ਤੇ Bharat Bhushan Ashu ਹਰਾਂ ਦੀ ਯਾਰੀ ਦੇ ਚਰਚੇ ਬਹੁਤ ਜ਼ਿਆਦਾ ਨੇ, ਦੋਸਤੀ ਦੇ ਚਰਚੇ ਇੰਨੇ ਕੁ ਜ਼ਿਆਦਾ ਨੇ ਕਿ ਜਦੋਂ ਆਸ਼ੂ ਸਾਹਿਬ ਨੂੰ ਪੁਲਿਸ ਲੈਣ ਆਉਂਦੀ ਹੁੰਦੀ ਸੀ, ਗ੍ਰਿਫਤਾਰ ਕਰਨ ਆਉਂਦੀ ਹੁੰਦੀ ਸੀ, ਤਾਂ ਬਿੱਟੂ ਸਾਹਿਬ ਉੱਥੇ ਧਰਨਾ ਮਾਰ ਕੇ ਬੈਠ ਜਾਂਦੇ ਹੁੰਦੇ ਸੀ। ਇੱਕ ਵਾਰ ਤਾਂ ਤੁਹਾਨੂੰ ਵੀ ਯਾਦ ਹੋਵੇਗਾ ਕਿ ਨਾਈ ਦੀ ਦੁਕਾਨ ਦੇ ਉੱਤੇ ਵਾਲ ਕਟਾ ਰਹੇ ਸੀ ਆਸ਼ੂ ਸਾਹਿਬ ਦੇ, ਉੱਥੇ ਹੀ ਪਹੁੰਚ ਗਏ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਤੇ ਬਿੱਟੂ ਸਾਹਿਬ ਉੱਥੇ ਹੀ ਜਾ ਕੇ ਉਹਨਾਂ ਨੇ ਵਿਦਰੋਹ ਕਰਨਾ, ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ। ਸੋ ਇਲੈਕਸ਼ਨ ਤੋਂ ਠੀਕ ਇੱਕ ਦਿਨ ਪਹਿਲਾਂ ਦੀ, ਜੇ ਆਪਾਂ 19 ਜੂਨ ਤੋਂ ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ ਤੇ ਜਦੋਂ ਆਸ਼ੂ ਸਾਹਿਬ ਦੀ ਤਲਖੀ ਹੋ ਰਹੀ ਸੀ ਪੁਲਿਸ ਮੁਲਾਜ਼ਮਾਂ ਦੇ ਨਾਲ, ਉਸ ਵੇਲੇ ਵੀ ਉਹ ਮੌਕੇ ਦੇ ਉੱਤੇ ਕੁਝ ਹੀ ਸਮੇਂ ਬਾਅਦ ravneet bittu ਸਾਹਿਬ ਪਹੁੰਚ ਗਏ ਸੀ। ਸੋ ਕਿਆਸਰਾਈਆਂ ਨੇ ਔਰ ਹੋ ਵੀ ਸਕਦਾ ਹੈ ਇਹ ਕਿਆਸ ਜਿਹੜੇ ਨੇ ਇਹ ਸੱਚਾਈ ਦੇ ਵਿੱਚ ਬਦਲ ਜਾਣ, ਇਹਨਾਂ ਨੂੰ ਅਮਲੀ ਜਾਮਾ ਪਹਿਨਾ ਦਿੱਤਾ ਜਾਵੇ। ਆਸ਼ੂ ਸਾਹਿਬ ਜਿਹੜੇ ਨੇ Congress ਦੇ ਕੁਝ ਲੀਡਰਸ ਤੋਂ ਇੰਨੇ ਕੁ ਨਾਰਾਜ਼ ਇਸ ਵੇਲੇ ਵਿਖਾਈ ਦੇ ਰਹੇ ਨੇ ਕਿ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹ BJP ਦਾ ਪੱਲਾ ਫੜ ਲੈਣ। ਪਿਕਚਰ ਜਿਹੜੀ ਆ ਆਪਾਂ ਨੂੰ ਬੜੀ ਜਲਦੀ ਕਲੀਅਰ ਹੋ ਜੂਗੀ, ਹੋ ਸਕਦਾ ਸ਼ਾਮ ਤੱਕ ਕਲੀਅਰ ਹੋ ਜਾਵੇ, ਹੋ ਸਕਦਾ ਸਵੇਰ ਤੱਕ ਕੱਲ੍ਹ, ਜਾਂ ਫਿਰ ਹੋ ਸਕਦਾ ਕੁਝ ਸਮਾਂ ਲੈਣ Bharat Bhushan Ashu, ਕਿਉਂਕਿ ਸਿਰਫ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਉਹਨਾਂ ਨੇ ਪਾਰਟੀ ਹਜੇ ਨਹੀਂ ਛੱਡੀ, ਪਾਰਟੀ ਦੇ ਵਿੱਚ ਉਹ ਬਰਕਰਾਰ ਨੇ। ਪਾਰਟੀ ਨੇ ਦੇਖੋ ਉਹਨਾਂ ਦੇ ਉੱਤੇ ਭਰੋਸਾ ਵਿਖਾਇਆ ਹੈ। ਜੇ ਆਪਾਂ ਦਿੱਲੀ ਹਾਈ ਕਮਾਂਡ ਦੀ ਗੱਲ ਕਰੀਏ ਤਾਂ 2012 ਦੇ ਵਿੱਚ ਚੋਣ ਮੈਦਾਨ 'ਚ ਉਤਰੇ, ਜਿੱਤੇ, ਫਿਰ 2017 ਦੇ ਵਿੱਚ ਵੀ ਚੋਣ ਮੈਦਾਨ 'ਚ ਉਤਾਰਿਆ ਗਿਆ, ਫਿਰ ਜਿੱਤੇ, ਵੱਡੀ ਲੀਡ ਨਾਲ ਜਿੱਤੇ, ਅੱਧੋ ਅੱਧਾ ਫਰਕ ਉਹਨਾਂ ਨੇ ਬਣਾ ਕੇ ਰੱਖਿਆ।
ਫਿਰ 2022 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਲਹਿਰ ਸੀ, ਦੇਖੋ ਲਹਿਰ ਨੇ ਉਹਨਾਂ ਨੂੰ ਹਰਾ ਦਿੱਤਾ। ਉਸ ਤੋਂ ਬਾਅਦ ਇਹ ਜ਼ਿਮਨੀ ਚੋਣਾਂ ਸੀ, ਫਿਰ ਇੱਕ ਵਾਰ ਚੌਥੀ ਵਾਰ ਪਾਰਟੀ ਨੇ ਉਹਨਾਂ ਤੇ ਯਕੀਨ ਕਰਕੇ, ਭਰੋਸਾ ਕਰਕੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ। ਫਿਰ ਇੱਕ ਵਾਰ ਉਹ ਦੂਸਰੀ ਵਾਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਹਾਰ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਹੀ ਮਿਲੀ। ਸੋ ਜਿਹੜੀ ਆਪਸੀ ਖਿੱਚੋਤਾਣ ਹੈ, ਉਹਦੇ ਕਰਕੇ ਅਸਤੀਫਾ ਤਾਂ ਦੇ ਦਿੱਤਾ ਗਿਆ ਅਨਡਾਊਟਫੁਲੀ, ਬਟ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ, ਪਾਰਟੀ ਦੇ ਵਿੱਚ ਹਜੇ ਵੀ ਬਣੇ ਹੋਏ ਨੇ। ਇਨ ਫਿਊਚਰ ਜੇ ਉਹ ਪਾਰਟੀ ਤੋਂ ਅਸਤੀਫਾ ਦਿੰਦੇ ਨੇ ਤਾਂ ਆਪਾਂ ਮੰਨ ਸਕਦੇ ਕਿ ਹੋ ਸਕਦਾ ਹੁਣ BJP ਦੇ ਵਿੱਚ ਜਾਣਾ ਚਾਹੁੰਦੇ ਨੇ। ਇਹ ਵੀ ਭਵਿੱਖ ਦੇ ਵਿੱਚ ਜ਼ਰੂਰ ਪਿਕਚਰ ਕਲੀਅਰ ਹੋ ਜਾਊਗੀ। ਹੋ ਸਕਦਾ ਹੈ ਕਿ ਆਸ਼ੂ ਸਾਹਿਬ ਨੂੰ ਦੁਬਾਰਾ ਇਹ ਅਹੁਦਾ ਉਹਨਾਂ ਦਾ ਦੇ ਦਿੱਤਾ ਜਾਵੇ। ਜਿਹੜਾ ਕਾਟੋ ਕਲੇਸ਼ ਬਣਿਆ ਹੋਇਆ ਹੈ Congress ਦਾ ਇਸ ਵੇਲੇ, ਉਹਦੇ ਉੱਤੇ ਆਤਮ ਮੰਥਨ ਕੀਤਾ ਜਾਵੇ, ਲੀਡਰਸ ਆਪਸ ਦੇ ਵਿੱਚ ਬੈਠਣ, ਵਿਚਾਰ ਚਰਚਾ ਕਰਨ, ਕਿਉਂਕਿ ਦੇਖੋ Congress ਨੇ ਜੇ 2027 ਦੇ ਵਿੱਚ ਵਾਪਸੀ ਕਰਨੀ ਹੈ ਤਾਂ ਬੜਾ ਜ਼ਰੂਰੀ ਹੈ ਉਹਨਾਂ ਵਾਸਤੇ ਇਸ ਵੇਲੇ ਕਿ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਮੰਥਨ ਜ਼ਰੂਰ ਇਹਦੇ ਉੱਤੇ ਕਰੇ, ਐਨਾਲਿਸਿਸ ਜ਼ਰੂਰ ਕਰੇ, ਨਿਰੀਖਣ ਜ਼ਰੂਰ ਕਰੇ ਕਿ ਭਾਈ ਕਮੀ ਕਿੱਥੇ ਹੈ। ਰੁੱਸਿਆਂ ਨੂੰ ਮਨਾਉਣਾ ਪੈਣਾ ਹੈ ਜੇ 2027 ਚ ਵਾਪਸੀ ਕਰਨੀ ਹੈ, ਨਹੀਂ ਤਾਂ ਫਿਰ ਇਸੇ ਤਰ੍ਹਾਂ ਹੀ ਲੀਡਰ ਰੁੱਸ ਰੁੱਸ ਕੇ ਜਾਣਗੇ, ਦੂਸਰੀਆਂ ਪਾਰਟੀਆਂ ਨੂੰ ਬਲ ਮਿਲੇਗਾ। ਜੀ
ਜੀ, ਸ਼ੁਕਰੀਆ ਜੀ।
ਜੀ।
ਸੋ ਜਿੱਦਾਂ ਕਿ Bharat Bhushan Ashu ਦੇ ਅਸਤੀਫੇ ਨੂੰ ਲੈ ਕੇ ਹੁਣ ਕਾਫੀ ਚਰਚਾ ਛਿੜ ਗਈ। ਹਾਲਾਂਕਿ ਪਾਰਟੀ ਨਹੀਂ ਛੱਡੀ, ਪਰ ਜੋ ਕਾਰਜਕਾਰੀ ਪ੍ਰਧਾਨ ਤੋਂ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ, ਹੁਣ ਵੇਖਣਾ ਹੋਵੇਗਾ ਹਾਈ ਕਮਾਂਡ ਤੱਕ ਗੱਲ ਪਹੁੰਚਦੀ ਹੈ ਤੇ ਹਾਈ ਕਮਾਂਡ Bharat Bhushan Ashu ਨੂੰ ਬੁਲਾਉਂਦੀ ਹੈ ਜਾਂ raja warring ਉਹਨਾਂ ਨਾਲ ਬਹਿ ਕੇ ਗੱਲਬਾਤ ਕਰਦੇ ਨੇ। ਕਈ ਚਰਚਾਵਾਂ ਨੇ, ਪਰ ਹੁਣ ਸਮਾਂ ਕੀ ਹੈ, Bharat Bhushan Ashu ਕੀ ਬਿਆਨ ਦਿੰਦੇ ਨੇ, ਕਿਉਂ ਅਸਤੀਫਾ ਦਿੱਤਾ ਹੈ, ਇਹ ਸਾਰੀ ਗੱਲਾਂ ਚਰਚਾ ਹੋਵੇਗੀ ਤੇ ਦੱਸਣਗੇ Bharat Bhushan Ashu ਜਾਂ Congress ਪ੍ਰਧਾਨ raja warring ਵੱਲੋਂ ਦੱਸਿਆ ਜਾਵੇਗਾ ਵੀ ਕਿਉਂ ਦਿੱਤਾ ਅਸਤੀਫਾ, Congress ਇਕਜੁੱਟ ਆ। ਸਾਰੇ ਸਵਾਲ ਨੇ ਜੋ ਕਿ Bharat Bhushan Ashu ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ੁਬਾਨੀ ਕਲੀਅਰ ਕਰਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।